ਮੇਰਾ ਗੌਰਵ ਰਾਣਾ ਹੈ।
ਗੌਰਵ ਰਾਣਾ, ਕੀ ਖੇਲਦਾ ਸੀਗਾ ਤੂੰ? ਕਿਵੇਂ ਤੈਨੂੰ ਪਤਾ ਲੱਗਿਆ ਵੀ ਖੇਲਣਾ ਚਾਹੀਦਾ? ਸਿੱਖਿਆ ਕਿੱਦਾਂ?
ਮੈਂ ਡਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮਾਂ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ, ਫਿਰ ਚੱਲ।
ਕ੍ਰਿਕਟ ਦੀ ਨੌਲੇਜ ਸੀ ਤੈਨੂੰ?
ਨੌਲੇਜ ਸੀ ਵੈਸੇ।
ਕਿਹੜੀ ਕਿਆ ਡ੍ਰੀਮ ਇਲੈਵਨ ਤੇ ਕਿਆ ਖੇਲਦਾ?
ਹਾਂਜੀ। ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਂਦਾ ਤੂੰ? ਕਿੱਦਾਂ ਬਣਾਉਂਦਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੇ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ।
ਅੱਛਾ, 10 ਵਾਰ ਤੋਂ ਸ਼ੁਰੂ ਕੀਤੀ ਸੀ।
ਹਾਂਜੀ।
ਤੇ ਹੁਣ ਕਿੰਨੇ ਪੈਸੇ ਜਿੱਤੇ?
ਹੁਣ 3 ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ 2 'ਚ ਹੋਇਆ ਜੀ।
ਕਿੱਦਾਂ ਲੱਗ ਰਿਹਾ?
ਬਸ ਵਧੀਆ।
ਛੋਟੀ ਉਮਰ 'ਚ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ ਇਲੈਵਨ ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ? ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ ਮੈਂ ਸੋਚ ਨਹੀਂ ਸਕਦਾ ਕਦੇ ਵੀ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਅਤੇ ਪਲੱਸ 2 ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਹੁੰਦੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ 3 ਕਰੋੜ ਵਿਨਿੰਗ ਕੀਤਾ ਇਹਨੇ।
ਤੁਸੀਂ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ। ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤਾਂ ਜੀ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਦੇ ਆਪਣੇ ਅਤੇ ਆਈ ਚਲਾਈ ਵਧੀਆ ਚੱਲੀ ਤੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਜੀ। ਹੁਣ ਤੁਸੀਂ ਕਰੋੜਪਤੀ ਹੈ,
ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।
ਆਹੋ।